ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਧੂਰੀ ਕਾਰ ਬਾਜ਼ਾਰ ਬ੍ਰਾਂਚ ਸੰਗਰੂਰ ਤੋਂ। ਤੇਈ ਫਰਵਰੀ ਕਾਰ ਮੇਲਾ ਅਮਰਗੜ੍ਹ ਵਿਖੇ ਜਰੂਰ ਆਇਓ, ਚਾਹੇ ਗੱਡੀ ਲੈਣੀ ਹੈ ਚਾਹੇ ਵੇਚਣੀ ਹੈ, ਅਮਰਗੜ੍ਹ ਜਰੂਰ ਪਹੁੰਚਿਓ। ਅੱਜ ਦੀ ਵੀਡੀਓ ਬਹੁਤ ਖਾਸ ਹੈ। ਕੁਝ ਨਵਾਂ ਸਟਾਕ ਆਇਆ ਸੀ ਸਾਡੇ ਕੋਲ, ਪੰਜ ਚਾਰ ਗੱਡੀਆਂ ਨਵੀਆਂ ਆਈਆਂ ਨੇ, ਬਾਕੀ ਪੁਰਾਣਾ ਸਟਾਕ ਵੀ ਖੜਾ ਹੈ, ਤਾਂ ਬਹੁਤ ਸਟਾਕ ਖੜਾ ਅੰਦਰ ਬਾਹਰ, ਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ। ਤੇ ਵੀਡੀਓ ਨੂੰ ਪੂਰਾ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਗੱਡੀਆਂ ਕਿੱਦਾਂ। ਅਸਾਂ K ਦਸ ਦੇ ਰੇਟ 'ਤੇ ਤੁਹਾਨੂੰ ਆਪਾਂ ਡੀਜ਼ਲ ਦੀ ਮਰੂਤੀ ਵਾਲਿਆਂ ਦੀ ਗੱਡੀ ਤੁਹਾਨੂੰ ਦੇ ਰਹੇ ਹਾਂ ਦੋ ਲੱਖ ਤੀਹ ਹਜ਼ਾਰ ਰੁਪਏ ਦੀ ਰਿਟਜ਼ ਕਾਰ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਲਓ, ਪਹਿਲੇ ਨਾਂ ਦੀ ਕਾਰ ਹੈ, ਬੋਨਟ ਵਗੈਰਾ ਓਰੀਜਨਲ ਹੈ। ਆਹ ਸਾਈਡ ਸਾਈਡ ਤੁਸੀਂ ਦੇਖ ਰਹੇ ਹੋ, ਲੈਫਟ ਸਾਈਡ ਤੋਂ ਇੱਕ ਅੱਧਾ ਪੀਸ ਕੋਈ ਪੇਂਟ ਹੈਗਾ ਗੱਡੀ 'ਚ, ਮਤਲਬ ਲਗਭਗ ਰਗ- ਸਾਰੀ ਜੈਨੂਅਨ ਪੇਂਟ ਦੀ ਕਾਰ ਹੈ। ਲਗਭਗ ਪੰਜਾਹ ਤੋਂ ਸੱਠ ਪਰਸੈਂਟ ਟਾਇਰ ਨੇ, V D I ਹੈ। ਨੰਬਰ ਦੇਖੋ ਪਟਿਆਲੇ ਦਾ, ਕੋਈ ਵੀਰ ਪਟਿਆਲੇ ਤੋਂ ਦੇਖਦਾ ਉਹਦੇ ਵਾਸਤੇ ਤਾਂ ਬਾਹਲੀ ਸੋਨੇ ਤੇ ਸੁਹਾਗਾ ਗਈ ਗੱਡੀ ਇਹ। ਤੇ ਆਹ ਕੁਆਟਰ ਪੀਸ ਜਿਵੇਂ ਦਿਖ ਰਿਹਾ, ਥੋੜਾ ਜਿਹਾ ਪੇਂਟ ਹੈਗਾ। ਇੰਟੀਰੀਅਰ ਤੁਸੀਂ ਦੇਖ ਲਓ, ਇੰਟੀਰੀਅਰ ਬਹੁਤ ਵਧੀਆ, leather seat cover, J B C ਦਾ C D player, V D I, power window, power steering ਵਾਲਾ ਮਾਡਲ ਆ ਗੱਡੀ ਦਾ ਤੇ ਬਿਲਕੁਲ ਓਕੇ ਕੰਡੀਸ਼ਨ ਗੱਡੀ ਆ, ਕੋਈ ਕਮੀ ਨਹੀਂ। ਗਿਆਰਾਂ ਮਾਡਲ ਹੈ ਜੀ ਤੇ ਗੱਡੀ ਦਾ ਰੇਟ ਦੋ ਲੱਖ ਤੀਹ ਹਜ਼ਾਰ ਰੁਪਈਆ। ਵੀ ਆਟੋਮੈਟਿਕ ਗੱਡੀ ਲੈਣ ਦੇ ਇੱਛੁਕ ਹੋ ਤੁਸੀਂ, ਆਟੋਮੈਟਿਕ ਗੱਡੀ ਸਾਡੇ ਕੋਲ ਆਈ ਆ, ਉਹ ਵੀ ਮਰੂਤੀ ਦਾ ਬ੍ਰਾਂਡ ਸਵਿਫਟ ਗੱਡੀ, ਉਹ ਵੀ ਡੀਜ਼ਲ 'ਚ। ਮਤਲਬ ਤਿੰਨ ਤਿੰਨ ਗੱਲਾਂ ਤੁਸੀਂ ਯਾਦ ਰੱਖੋ, ਆਟੋਮੈਟਿਕ, ਮਰੂਤੀ ਬ੍ਰਾਂਡ ਔਰ ਡੀਜ਼ਲ, ਨੰਬਰ ਪੰਜਾਬ, ਪਹਿਲੇ ਨਾਂ ਕਾਰ ਗੱਡੀ। ਬੋਨਟ ਸਰਟੀਫਾਈਡ ਰਿਪੋਰਟ ਦੀ ਗੱਲ ਕਰਦੇ ਹਾਂ, ਬੋਨਟ ਇੱਕ ਸਾਈਡ ਪੂਰੀ ਓਰੀਜਨਲ ਆ ਗੱਡੀ ਦੀ ਤੇ ਟਾਇਰ ਲਗਭਗ ਪੰਜਾਹ ਪਰਸੈਂਟ ਹੈਗੇ ਨੇ। ਨੰਬਰ ਪੰਜਾਬ ਹੈਗੀ ਆ, V D I model ਦੇ ਵਿੱਚ ਆ ਇਹ, V D I model ਦੇ ਵਿੱਚ ਆ। ਲੈਫਟ ਸਾਈਡ ਤੋਂ ਆਪਾਂ ਗੱਲ ਕਰੀਏ ਤਾਂ ਲੈਫਟ ਸਾਈਡ ਤੋਂ ਇੱਕ ਤਾਂ ਇਹ ਕੁਆਟਰ ਪੀਸ ਤੁਸੀਂ ਦੇਖ ਰਹੇ ਹੋ ਤੇ ਇੱਕ ਫੈਂਡਰ, ਇਹ ਦੋ ਚੀਜ਼ਾਂ ਗੱਡੀ ਦੀਆਂ ਪੇਂਟ ਨੇਗੀਆਂ। ਤੇ ਇੰਟੀਰੀਅਰ ਤੁਸੀਂ ਦੇਖ ਲਓ, ਇੰਟੀਰੀਅਰ ਬਹੁਤ ਸੋਹਣਾ ਗੱਡੀ ਦਾ, ਲੈਦਰ ਦੇ ਸੀਟ ਕਵਰ, ਕੰਪਨੀ ਬਿਲਡ ਆਪਣਾ C D player, steering control, ਦੋ ਏਅਰ ਬੈਗ, A B S, ਸਭ ਕੁਝ ਤੁਹਾਨੂੰ ਵਿੱਚ ਮਿਲੂ ਵਿਦ ਆਟੋਮੈਟਿਕ, ਵਿਦ ਆਟੋਮੈਟਿਕ ਗੱਡੀ ਹੈ। ਗੱਡੀ ਹੈਗੀ ਹੈ ਜੀ ਇਹ ਦੋ ਹਜ਼ਾਰ ਅਠਾਰਾਂ ਮਾਡਲ, V D I ਹੈ ਤੇ ਫਸਟ ਓਨਰ ਹੈ। ਗੱਡੀ ਦਾ ਰੇਟ ਆ ਛੇ ਲੱਖ ਦਸ ਹਜ਼ਾਰ ਰੁਪਿਆ, ਲੋਨ ਫੈਸਿਲਿਟੀ ਹੈਗੀ ਆ। ਨੋਵਾ ਤੁਹਾਡੇ ਕੋਲ ਲੈ ਕੇ ਆਏ ਆ ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ ਦੀ, ਸਾਢੇ ਚਾਰ ਲੱਖ ਰੁਪਏ ਦੀ ਰੇਂਜ ਦੇ ਵਿੱਚ। ਤੇ ਗੱਡੀ ਦੀ ਕੰਡੀਸ਼ਨ ਪੂਰੀ ਧਿਆਨ ਨਾਲ ਦੇਖ ਲਿਓ, ਗੱਡੀ ਕੋਈ ਲੱਗੀ ਨਹੀਂ, ਕੋਈ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ ਹੈਗੀ, ਅਲਾਏ ਵਗੈਰਾ ਪਏ ਹੋਏ ਨੇ। G four model ਦੇ ਵਿੱਚ ਹੈ, G four model ਦੇ ਵਿੱਚ ਹੈ ਤੇ ਅ, ਲਗਭਗ ਸਾਈਡਾਂ ਪੇਂਟ ਹੈ। ਨੰਬਰ ਹੈਗਾ ਛੋਟਾ ਗੱਡੀ ਦਾ, ਦੇਖੋ ਤੁਸੀਂ ਨੰਬਰ ਦੇਖੋ ਤੁਸੀਂ, ਪੁਰਾਣੇ ਨੰਬਰ ਇਹ ਬਹੁਤ ਔਖੇ ਮਿਲਦੇ ਨੇਗੇ। ਡੀਫੋਗਰ, ਬੈਕ ਬੈਕ ਵਾਈਪਰ ਲੱਗਿਆ ਹੈ ਗੱਡੀ ਦੇ, ਕਰੋਮ ਵਾਲੀ ਕਿੱਟ ਸਾਰੀ ਲੱਗੀ ਹੋਈ ਆ ਗੱਡੀ ਨੂੰ ਤੇ ਇੰਟੀਰੀਅਰ ਬਹੁਤ ਸੋਹਣਾ, ਕੈਪਟਨ ਸੀਟਾਂ ਵਾਲੀ ਆ, ਕੈਪਟਨ ਸੀਟਾਂ ਵਾਲੀ ਆ, ਐਂਡਰਾਇਡ ਸਿਸਟਮ ਗੱਡੀ ਦੇ ਵਿੱਚ ਤੇ ਲੈਦਰ ਦੇ ਸੀਟ ਕਵਰ ਬਹੁਤ ਸੋਹਣੇ ਫਿਟਿੰਗ ਵਾਲੇ ਤੇ ਕੈਪਟਨ ਸੀਟਾਂ।
ਇੰਟੀਰੀਅਰ ਪੂਰਾ ਜਵਾਨ ਆ ਗੱਡੀ ਦਾ ਤੇ ਇੱਕ ਲੱਖ ਸੱਤਰ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ। ਓਨਰ ਹੈਗੀ ਆ ਥਰਡ ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਸਾਢੇ ਚਾਰ ਲੱਖ ਰੁਪਈਆ ਤੇ ਲੋਨ ਫੈਸਿਲਿਟੀ ਮਿਲ ਜੂਗੀ ਜੀ। ਸੋਲਾਂ ਮਾਡਲ, ਰਜਿਸਟਰਡ ਸਤਾਰਾਂ ਦੀ ਗੱਡੀ ਸਾਡੇ ਕੋਲ ਆਈ ਹੋਈ ਆ, C N G plus petrol. ਕੋਈ ਭਰਾ ਸਾਡਾ ਵੱਧ ਐਵਰੇਜ ਵਾਲੀ ਗੱਡੀ ਮੰਗਦਾ, ਉਹਦੇ ਵਾਸਤੇ ਬਹੁਤ ਬੈਸਟ ਗੱਡੀ ਹੈ। ਪੈਟਰੋਲ ਪਲੱਸ C N G ਆ। ਲਗਭਗ ਇਹ ਮੰਨੋ ਵੀ ਸਾਈਡਾਂ ਪੇਂਟ ਹੀ ਮੰਨ ਕੇ ਆ ਜਾਓ, ਕੋਈ ਦਿੱਕਤ ਨਹੀਂ। ਛੱਤ, ਬੋਨਟ, ਡਿੱਗੀ ਓਰੀਜਨਲ ਹੈ ਤੇ ਟਾਇਰ ਨੇ ਜਿਹੜੇ ਉਹ ਹੈਗੇ ਨੇ ਚਾਲੀ ਤੋਂ ਪੰਜਾਹ ਪਰਸੈਂਟ। ਆਟੋ ਕਲਾਈਮੇਟ ਏਸੀ ਵਾਲੀ ਆ। ਚਲਾਈ ਚਲੂਈ ਗੱਡੀ ਦੀ ਹੈਗੀ ਆ ਪੂਰੀ ਸਮੂਥ, ਇੰਜਨ ਉਂਜਨ ਵਗੈਰਾ ਓਕੇ ਆ। ਇੱਕ ਲੱਖ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਓਨਰ ਸੈਕਿੰਡ ਹੈ, ਓਨਰ ਸੈਕਿੰਡ ਹੈ ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਜੀ ਤਿੰਨ ਲੱਖ ਰੁਪਿਆ। ਬਹੁਤ ਵਧੀਆ ਰੇਟ 'ਚ ਮਿਲ ਰਹੀ ਆ, ਸਿਰਫ ਤਿੰਨ ਲੱਖ ਰੁਪਏ ਦੀ ਗੱਡੀ ਆ ਔਰ ਸੌ ਪਰਸੈਂਟ ਲੋਨ ਫੈਸਿਲਿਟੀ ਵੀ ਇਹ ਗੱਡੀ ਤੇ ਮਿਲ ਜੂਗੀ। ਮੈਂ ਤੁਹਾਡੇ ਵਾਸਤੇ ਟੋਇਟਾ ਦਾ ਝੋਟਾ, ਟੋਇਟਾ ਦੀ ਫੋਰਚੂਨਰ ਗੱਡੀ ਸਿਰਫ ਸਾਢੇ ਛੇ ਲੱਖ ਰੁਪਏ ਦੀ ਰੇਂਜ ਦੇ ਵਿੱਚ। ਗੱਡੀ ਨੂੰ ਬਹੁਤ, ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਿਓ। ਨੰਬਰ ਪੰਜਾਬ ਆ ਗੱਡੀ, ਨੰਬਰ ਵੀ ਬਹੁਤ ਵਧੀਆ, ਓਨਰ ਸੈਕਿੰਡ ਹੈ, ਬੋਨਟ ਵਗੈਰਾ ਓਰੀਜਨਲ ਹੈ, ਲਗਭਗ ਸਾਈਡਾਂ ਤੋਂ ਵੀ ਲਗਭਗ ਓਰੀਜਨਲ ਪੇਂਟ ਦੇ ਵਿੱਚ ਹੈ। ਫਰੰਟ ਟਾਇਰ ਅੱਸੀ ਪਰਸੈਂਟ ਨੇ, ਮਗਰਲੇ ਟਾਇਰ ਚਾਲੀ ਪਰਸੈਂਟ ਨੇ। ਫੋਰ ਬਾਈ ਫੋਰ ਹੈ ਗੱਡੀ ਇਹ। ਫੰਕਸ਼ਨ ਸਾਰੇ ਚੱਲਦੇ ਨੇ। ਨੰਬਰ ਤੁਹਾਨੂੰ ਦੱਸ ਹੀ ਦਿੱਤਾ, ਬਹੁਤ ਵਧੀਆ। ਬੈਕ ਸੈਂਸਰ ਵਗੈਰਾ ਵੀ ਹੈਗੇ ਨੇ ਗੱਡੀ ਦੇ। ਲੈਫਟ ਸਾਈਡ ਵੀ ਪੂਰੀ ਵਧੀਆ, ਬਸ ਰਬਿੰਗ ਪਾਲਿਸ਼ ਦਾ ਕੰਮ ਛੋਟਾ ਛੋਟਾ ਮੰਗਦੀ ਹੈ ਇਹ। ਵਿੱਚੋਂ ਵੀ ਤੁਹਾਨੂੰ ਦਿਖਾ ਦਿੰਦਾ, ਦੇਖੋ ਗੱਡੀ ਦੇਖੋ, ਇੰਟੀਰੀਅਰ, ਆਟੋ ਕਲਾਈਮੇਟ ਏਸੀ, ਦੋ ਏਅਰ ਬੈਗ, ਟੱਚ ਸਕਰੀਨ ਵਿੱਚ ਐਲਈਡੀ ਪਲੇਅਰ ਲੱਗਿਆ ਹੈ ਔਰ ਆਪਣੀਆਂ ਲੈਦਰ ਦੇ seat cover, original seat cover ਪਏ ਹੋਏ ਨੇ। ਮਤਲਬ ਹਿੱਲਿਆ ਕੁਛ ਨਹੀਂ ਆ, ਗਰਾਸ ਮੈਟ ਵਗੈਰਾ ਪਏ ਹੋਏ ਨੇ ਤੇ ਗੱਡੀ ਪੂਰੀ ਵਧੀਆ, ਇੰਜਨ ਪੂਰਾ ਵਧੀਆ, ਏਸੀ ਪੂਰਾ ਵਧੀਆ, ਪੇਪਰ ਸਾਰੇ ਕੰਪਲੀਟ ਨੇ। ਓਨਰ ਤੁਹਾਨੂੰ ਦੱਸ ਦਿੱਤਾ ਸੈਕਿੰਡ ਹੈ ਤੇ ਗੱਡੀ ਦਾ ਰੇਟ ਹੈ ਸਾਢੇ ਛੇ ਲੱਖ ਰੁਪਿਆ, ਲੋਨ ਫੈਸਿਲਿਟੀ ਹੈਗੀ ਆ। ਆ ਜਾਓ Dhuri car Bazar Sangrur. ਸਤਿ ਸ਼੍ਰੀ ਅਕਾਲ।